ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਗੁਰਦੁਆਰਾ ਟਿੱਬੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਵਿਖੇ। ਅੱਜ ਮਾਘੀ ਦਾ ਪਵਿੱਤਰ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਮਾਘ ਦੀ ਜਿਹੜੀ ਸੰਗਰਾਂਦ ਹੈ, ਉਹ ਚਾਲੀ ਮੁਕਤਿਆਂ ਦੀ ਪਾਵਨ ਪਵਿੱਤਰ ਯਾਦ ਦੇ ਵਿੱਚ ਵੱਡਾ ਸ਼ਹੀਦੀ ਜੋੜ ਮੇਲਾ ਸ਼੍ਰੀ ਮੁਕਤਸਰ ਸਾਹਿਬ ਜੀ ਧਰਤੀ ਤੇ ਮਨਾਇਆ ਜਾਂਦਾ ਹੈ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਅ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਉੱਚਾ ਟਿੱਬਾ ਵੇਖ ਕੇ ਆਪਣਾ ਜਿਹੜਾ ਕਿ ਆਸਣ ਲਾਇਆ ਔਰ ਪਿੱਛੇ ਜਿਹੜੀਆਂ ਮੁਗਲ ਫੌਜਾਂ ਚੜ੍ਹੀਆਂ ਆ ਰਹੀਆਂ ਸਨ ਇਸ ਜਗ੍ਹਾ ਤੋਂ, ਜਦ ਕਿ ਇੱਕ ਖਿਦਰਾਣੇ ਦੀ ਢਾਬ ਵੱਜਦੀ ਸੀ, ਜੋ ਕਿ ਪਿੱਛੇ ਸਥਾਨ ਹੈ ਜਿੱਥੇ ਕਿ ਆਪ ਸਾਰੀਆਂ ਸੰਗਤਾਂ ਜਾਣਦੇ ਹੋ, ਭਾਈ ਮਹਾ ਸਿੰਘ ਜੀ ਦੀ ਯਾਦ ਵਿੱਚ ਇੱਕ ਵੱਡਾ ਸਥਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਉੱਥੇ ਉਹਨਾਂ ਚਾਲੀ ਮੁਕਤਿਆਂ ਨੇ ਆ ਕੇ ਗੁਰੂ ਸਾਹਿਬ ਜੀ ਦੇ ਅ, ਸਪੁਰਦਗੀ ਹੇਠ ਜੰਗ ਲੜੀ ਔਰ ਉੱਥੇ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਤੋਂ ਬੈਠ ਕੇ ਆਪਣੇ ਸਿੰਘਾਂ ਯੋਧਿਆਂ ਦੀ ਮਦਦ ਕਰਦਿਆਂ ਤੀਰਾਂ ਦੀ ਜਿਹੜੀ ਵਾਛੜ ਹੈ ਉਹ ਲਾ ਦਿੱਤੀ ਸੀ। ਜਿਹੜੀਆਂ ਔਰੰਗਜ਼ੇਬ ਦੀਆਂ ਫੌਜਾਂ ਸੀ, ਉਹਨਾਂ ਨੂੰ ਆਖਰ ਤੇ ਭੱਜਣਾ ਪਿਆ ਮੈਦਾਨ ਛੱਡ ਕੇ, ਉਹ ਹਾਰ ਗਈਆਂ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਚੌਦ੍ਹਵੀਂ ਤੇ ਅਖੀਰਲੀ ਜੰਗ ਸੀ ਜਿੱਥੇ ਮਹਾਰਾਜ ਜੀ ਨੇ ਜਿੱਤ ਪ੍ਰਾਪਤ ਕੀਤੀ। ਉਹ ਇਹ ਟਿੱਬੀ ਸਾਹਿਬ ਦਾ ਸਥਾਨ ਹੈ ਜਿੱਥੋਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਦੇ ਨਾਲ ਅ, ਜਿਹੜੀ ਉਹਨਾਂ ਦੀ ਮਦਦ ਕਰਦੇ ਹੋਏ ਇੱਥੋਂ ਤੀਰਾਂ ਦੀ ਵਾਛੜ ਕਰਦੇ ਸੀ ਵਿਰੋਧੀਆਂ ਦੇ ਉੱਤੇ, ਤਾਂ ਜੋ ਸਿੱਖ ਜਿਹੜੇ ਸਾਡੇ ਉਹ ਜੇਤੂ ਹੋਏ ਅਤੇ ਅਖੀਰ ਤੇ ਮਹਾਰਾਜ ਸੱਚੇ ਪਾਤਸ਼ਾਹ ਇੱਥੋਂ ਉਸ ਜਗ੍ਹਾ ਖਿਦਰਾਣੇ ਦੀ ਢਾਬ ਤੇ ਪਹੁੰਚੇ ਜਿੱਥੇ ਭਾਈ ਮਹਾ ਸਿੰਘ ਜੀ ਅਤੇ ਹੋਰ ਸਿੰਘ ਫੱਟੜ ਹੋਏ ਸਨ। ਭਾਈ ਮਹਾ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਜ਼ੋਈ ਕੀਤੀ ਕਿ ਪਾਤਸ਼ਾਹ ਜੀ, ਜਿਹੜਾ ਬੇਦਾਵਾ ਤੁਹਾਨੂੰ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਖ ਕੇ ਦੇ ਕੇ ਆਏ ਸੀ, ਕਿਰਪਾ ਕਰੋ ਅੱਜ ਸਾਡੀ ਟੁੱਟੀ ਗੰਢ ਲਓ, ਉਹ ਬੇਦਾਵਾ ਜਿਹੜਾ ਹੈ ਸਾਨੂੰ ਪਾੜ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹ ਬੇਦਾਵਾ ਭਾਈ ਮਹਾ ਸਿੰਘ ਦੇ ਸਾਹਮਣੇ ਪਾੜਿਆ ਅਤੇ ਉਹਨਾਂ ਚਾਲੀ ਸਿੰਘਾਂ ਨੂੰ ਮੁਕਤੀ ਦਾ ਵਰ ਦਿੱਤਾ, ਜੋ ਕਿ ਖਿਦਰਾਣੇ ਦੀ ਢਾਬ ਨੂੰ ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਨਾਮ ਨਾਲ ਜਾਣਦੇ ਹਾਂ। ਸੋ ਇਹ ਉਹ ਪਾਵਨ ਪਵਿੱਤਰ ਸਥਾਨ ਹੈ ਟਿੱਬੀ ਸਾਹਿਬ ਜੀ ਦਾ, ਜਿੱਥੇ ਗੁਰੂ ਸਾਹਿਬ ਜੀ ਨੇ ਅਖੀਰਲੀ ਜੰਗ ਲੜ ਕੇ ਜਿੱਤ ਪ੍ਰਾਪਤ ਕੀਤੀ। ਆਓ, ਸਾਰੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਸਵੇਰ ਤੋਂ ਲੈ ਕੇ, ਅੰਮ੍ਰਿਤ ਵੇਲੇ ਤੋਂ ਲੈ ਕੇ ਹਾਜ਼ਰੀਆਂ ਭਰ ਰਹੀਆਂ ਨੇ। ਆਓ, ਜਿਹੜੀਆਂ ਰੂਹਾਂ ਨਹੀਂ ਆਈਆਂ, ਤੁਸੀਂ ਵੀ ਆਓ ਤੇ ਦਰਸ਼ਨ ਦਿਦਾਰੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।